ਲਓ ਜੀ, ਸਾਡੀ ਸਵੇਰ ਹੋ ਗਈ ਆ। ਗੁੱਡ ਮਾਰਨਿੰਗ ਸਾਰਿਆਂ ਨੂੰ। ਮੱਖੀ ਆ ਗਈ ਸੀਗੀ, ਮੱਖੀ ਨੇ ਤੰਗ ਕਰਤਾ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਕਹਿੰਦੀ ਮੈਨੂੰ ਵੀ ਵੀਡੀਓ ਚਲਾਓ ਨਾ।
ਹਾਂ, ਉਹ ਵੀ ਕਹੋ।
ਸਵਾਗਤ ਹੈ ਤੁਹਾਡਾ Mister and Missus Dhillon vlog ਦੇ ਵਿੱਚ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗੇਗਾ, ਐਂਡ ਤੱਕ ਬਣੀ ਰਿਓ। ਸੋਹਣਿਓ, ਹਾਏ ਹਾਏ ਸੋਹਣਿਓ, ਕਿਉਂ ਵੀ
ਰੈਂਬੋ ਰੈਂਬੋ।
ਤੈਨੂੰ ਰੈਂਬੋ ਰੈਂਬੋ ਗਾਣਾ ਸੁਣਾਉਣਾ ਬੁੱਗੀ।
ਸੁਣਾਉਂਦੇ ਤਾਂ ਹੈ ਨਹੀਂ।
ਮੈਨੂੰ ਕੁੜੀਆਂ ਕਹਿੰਦੀਆਂ ਰੈਂਬੋ।
ਵਾਲੀ ਤਾਂ ਨਹੀਂ।
ਸੂਰਜ ਅੱਖਾਂ ਦੇ ਵਿੱਚ ਪੈ ਰਿਹਾ ਵਾ, ਕਹਿੰਦਾ ਮੈਂ ਤੁਹਾਨੂੰ ਵੀਡੀਓ ਨੀ ਬਣਾਉਣ ਦੇਣੀ, ਮੈਂ ਤੁਹਾਡੀਆਂ ਅੱਖਾਂ 'ਚ ਪੈਣਾ। ਕਿਉਂ ਵੀ?
ਹਮ।
ਆ ਮੇਰਾ ਬੁੱਗਾ ਬੈਠਾ ਵਾ, ਆ ਮੈਂ ਬੈਠਾ ਵਾ, ਅਸੀਂ ਇੱਕ ਦੂਜੇ ਨੂੰ। ਬੋਲੋ ਸੋਹਣਿਓ।
ਐ ਦੂਰ ਤੋਂ ਬਣਾਓ।
ਨਹੀਂ ਨਹੀਂ, ਚੱਲ ਸਰੋਨੀ ਕਾ ਤੋਂ ਵਾਰੀ ਵਰਸੀ
ਖਟਣ ਗਿਆ ਸੀ ਖੱਟ
ਖੱਟ ਕੇ ਲਿਆਂਦਾ ਗਲੋਕ।
ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ।
ਹੂੰ ਬਲੌਗਾਂ ਦੇ ਬਲੌਗ ਬਣੀ ਜਾਂਦੇ ਆ, ਮੁੰਡੇ ਲੜੀ ਜਾਂਦੇ ਆ, ਮੁੰਡਾ ਕੁੜੀ ਲੜੀ ਜਾਂਦੇ ਆ, ਮੰਮੀ ਡੈਡੀ ਭਿੜੀ ਜਾਂਦੇ ਆ, ਲਵ you love you ਹੋਈ ਜਾਂਦੀ ਆ। ਪਿਆਰਾਂ ਦੇ ਨਾਲ ਪਿਆਰ, ਪਿਆਰਾਂ ਦੇ ਨਾਲ ਪਿਆਰ ਕਰਦੇ ਹੋਏ ਮੁੰਡੇ।
ਹਮ।
ਚੱਲ ਬੋਲ, ਲਵ you love you ਹੋਈ ਐ। ਇਹ ਕੁੜੀ ਬਹੁਤ ਪਿਆਰ ਕਰਦੀ ਆ ਮੰਮੀ ਡੈਡੀ ਨੂੰ ਵੀ, ਮੈਨੂੰ ਵੀ। ਅਸੀਂ ਕਰਦੇ ਹਾਂ ਇੱਕ ਦੂਜੇ ਨੂੰ ਬਹੁਤ ਹੀ ਜ਼ਿਆਦਾ ਪਿਆਰ। ਤੁਸੀਂ ਵੀ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ, ਲੜਨਾ ਨਹੀਂ ਕਿਸੇ ਨਾਲ ਵੀ। ਹੰਕਾਰ ਹੰਕਾਰ ਆ ਜਿਹੜਾ ਜਿਹੜਾ ਹੰਕਾਰ ਆ ਉਹ ਬੰਦੇ ਨੂੰ ਖਾ ਜਾਂਦਾ ਵਾ।
ਇੰਨਾ ਤਾਂ ਲੜਦੇ ਹੋ ਤੁਸੀਂ।
ਬੰਦਾ ਵਾ ਜਿਹੜਾ ਪਾਣੀ ਦਾ ਬੁਲਬੁਲਾ ਵਾ, ਕੀ ਪਤਾ ਕਦੋਂ ਪੜਾਕਾ ਪੈ ਜਾਣਾ ਵਾ। ਇਸ ਲਈ ਆਪਦੇ ਪਰਿਵਾਰ ਨੂੰ ਪਿਆਰ ਕਰਿਆ ਕਰੋ। ਮੈਂ ਆਪਦੇ ਪਿਆਰ ਪਰਿਵਾਰ ਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਵਾਂ, ਬਸ ਸਾਰਿਆਂ ਨਾਲ ਬਣਦੀ ਆ ਮੇਰੀ, ਡੈਡੀ ਨੂੰ ਛੱਡ ਕੇ। ਡੈਡੀ ਮੇਰਾ ਮੈਨੂੰ ਗਾਲਾਂ ਹੀ ਕੱਢਦਾ ਰਹਿੰਦਾ, ਭੈਣ ਦਿਆ ਯਾਰਾ ਮਾਰ ਦੂੰਗਾ ਕਹਿੰਦਾ ਰਹਿੰਦਾ ਤੈਨੂੰ ਮੈਂ। ਉਹ ਆ ਗਿਆ, ਉਹ ਆ ਗਿਆ, ਹੱਸਦਾ ਹੱਸਦਾ ਹੋਇਆ ਆ ਰਿਹਾ ਸੋਹਣਾ ਜਿਹਾ ਮੇਰਾ ਡੈਡੀ। ਡੈਡੀ, ਉਹ ਮੈਨੂੰ ਪਿਆਰ ਕਰਦਾ ਆ? ਦੇਖਿਆ, ਕਹਿੰਦਾ ਨਾ। ਇਹ ਕਰਦਾ ਵਾ ਸਾਡੇ ਸ਼ਰੀਕਾਂ ਨੂੰ ਪਿਆਰ, ਸਾਨੂੰ ਨਹੀਂ ਕਰਦਾ ਹੈਗਾ। ਪਰ ਤੁਹਾਨੂੰ ਪਤਾ ਹੀ ਆ। ਆ ਗਿਆ ਮੇਰਾ ਡੈਡੀ। ਡੈਡੀ ਕਿਹਨੂੰ ਪਿਆਰ ਕਰਦਾ? ਮੈਨੂੰ ਤਾਂ ਤੂੰ ਕਰਦਾ ਨਹੀਂ ਹੈ ਨਾ। ਕਿਹਨੂੰ ਕਰਦਾ ਫਿਰ?
ਲੈ ਜੋਤ ਨੂੰ, ਜੋਤ ਨੂੰ ਦੇਖਿਆ ਕੁੜੀ ਬਣਾ ਕੇ ਰੱਖਿਆ ਇਹਨਾਂ ਨੇ ਜਮਾ। ਤੁਸੀਂ ਵੀ ਆ, ਤੁਹਾਡੀਆਂ ਵੀ ਘਰ ਵਾਲੀਆਂ ਨੇ ਤੇ ਨੂੰਹਾਂ, ਕੋਈ ਨਹੀਂ, ਘਰ ਵਾਲੀਆਂ ਨੂੰਹਾਂ, ਨੂੰਹਾਂ ਨੂੰ ਪਿਆਰ ਕਰਿਆ ਕਰੋ ਵੱਧ ਤੋਂ ਵੱਧ, ਕਦੇ ਨੂੰਹ ਨਾ ਸਮਝਿਆ ਕਰੋ। ਜਿਹਨੇ ਕੁੜੀ ਦੇਤੀ, ਹੋਰ ਕੀ ਚਾਹੀਦਾ ਵਾ? ਇੱਕ ਤਾਂ ਦਾਜ ਨਹੀਂ ਲੈਣਾ ਤੁਸੀਂ, ਠੀਕ ਆ, ਇਹ ਦੂਜਾ ਧੀ ਬਣਾ ਕੇ ਰੱਖਣਾ ਕੁੜੀ ਨੂੰ, ਉਹ ਵੀ ਘਰ ਛੱਡ ਕੇ ਆਈ ਆ ਆਪਦਾ। ਚੱਲ ਜਿਹੜੇ ਦਾ ਮੰਨਿਆ, ਜੇ ਆਪਦੇ ਵੱਲੋਂ ਦਿੰਦੇ ਆ ਫੇਰ ਤਾਂ ਠੀਕ ਆ, ਜਿਹੜੀ ਚੀਜ਼ ਦਿੰਦੇ ਆ ਪਿਆਰ ਨਾਲ ਲੈ ਲਓ, ਆਪ ਨਹੀਂ ਕਹਿਣਾ ਹੈਗਾ। ਸਾਡਾ ਸੋਹਣਾ ਜਿਹਾ ਮਾਈਕਲ ਦੇਖੋ, ਚਾਂਦੀ ਦੀ ਚੈਨ ਪਾਈ ਹੋਈ ਹੈ ਇਹਦੇ ਗਲ 'ਚ। ਮਾਈਕਲ ਓਏ, ਇੱਧਰ ਜਾਗ।
ਮਾਈਕਲ ਹੈਲੋ, ਐ ਨਹੀਂ, ਹੈਲੋ ਹੈਲੋ ਕਰੀ।
ਉਹ ਬੱਗੇ
ਬਹੁਤ
ਬਹੁਤ ਸਾਊ ਹੈ ਦੇਖੋ।
ਮਾਈਕਲ ਓਏ, ਮਾਈਕਲ ਹੱਥ ਦੇ।
ਮਾਈਕਲ ਇੱਧਰ
ਹੈਲੋ ਹੈਲੋ, ਜੀਭ ਨਹੀਂ ਮਾਰਨੀ, ਹੈਲੋ ਕਰ, ਹੈਲੋ ਹੈਲੋ ਕਰ, ਹੈਲੋ
ਹੈਲੋ ਕਰ, ਹੈਲੋ ਪਛਾਣਦਾ ਹਲੇ।
ਹੈਲੋ।
ਜਹਾਜ਼ ਦੇਖਦਾ ਜਹਾਜ਼।
ਕਿੰਨਾ ਕਿਊਟ ਹੈ ਨਾ।
ਹੂੰ, ਆ ਜਾ ਆ ਜਾ
ਹਾਂ
ਮਾਈਕਲ ਜਾਰਡਨ, ਆ ਜਾ ਉੱਪਰ ਚੜਿਆ, ਆ ਜਾ
ਵੀ ਨਹੀਂ ਕਰਨਾ ਨਹੀਂ ਹੈਗਾ।
ਮਾਈਕਲ।
ਬਿੱਲੀ ਮਾਰਤੀ ਇਹਨੇ ਲੈ ਆ ਪ੍ਰਚੰਡ ਬਿੱਲੀ।
ਓਰੇ ਚੂਹਾ ਆ ਗਿਆ, ਉਹਦੇ ਜਾ ਭੱਜ ਗਿਆ, ਦੇਖ ਕੇ ਉਹਦੇ ਉਹਦੇ ਆ ਗਿਆ, ਜਾ ਚੂਹਾ ਆ ਗਿਆ, ਚੂਹਾ ਉਹਦੇ ਉਹਦੇ ਜਾ, ਦੇਖ ਕੇ ਆ, ਦੇਖ ਕੇ।
ਮਾਈਕਲ ਚੂਹਾ ਆ ਗਿਆ, ਮਾਈਕਲ
ਚੂਹੇ ਨੂੰ ਦੇਖ ਕੇ ਭੌਂਕਣ ਲੱਗ ਗਿਆ। ਆ ਜਾ, ਚੁੱਪ ਹੋ ਜਾ, ਚੁੱਪ ਹੋ ਜਾ।
ਚੂਹਾ ਫੜ ਕੇ ਲਿਆ ਜਾ, ਭੱਜ, ਚੂਹਾ ਆ ਗਿਆ।
ਜਾ ਜਾਇਆ।
ਮਾਈਕਲ ਚੂਹਾ ਆ ਗਿਆ ਓਏ, ਲੈ ਧੁੱਪ ਬਾਹਲੀ ਅੱਜ।
ਸੀਨ ਲਾਈ ਜਾਂਦਾ।
ਮਾਈਕਲ
ਸੰਗ ਰਿਹਾ ਵਾ ਦੇਖੋ, ਆ ਆ ਗਿਆ।
ਮਾਈਕਲ ਓਏ,
ਲੈ ਉੱਪਰ ਆ ਗਿਆ ਜੀ।
ਇੱਥੇ ਆ ਜਾ, ਇੱਥੇ ਆ ਜਾ।
ਕਿੱਸੀਆਂ ਕਰਦਾ ਇਹ, ਕਿੱਸੀਆਂ ਕਰਦਾ ਵਾ।
ਮਾਈਕਲ ਓਏ,
ਇੱਕ ਮਾਈਕਲ ਮੇਰੇ ਨਾਲ ਪੰਗੇ ਲਈ ਜਾਂਦਾ ਵਾ।
ਮਾਈਕਲ,
ਮਾਈਕਲ ਬਹਿ ਜਾ, ਬਹਿ ਜਾ, ਬਹਿ ਜਾ,
ਓਏ ਮਾਈਕਲ, ਬਹਿ ਜਾ, ਬਹਿ ਜਾ, ਬਹਿ ਜਾ,
ਇੱਥੇ ਆ ਜਾ, ਇੱਥੇ ਬਹਿ ਜਾ, ਬਹਿ ਜਾ, ਬਹਿ ਗਿਆ।
ਲੈ, ਹੈਲੋ
ਹੈਲੋ ਹੈਲੋ ਕਰੀ ਜਾਂਦਾ, ਹੈਲੋ ਕਰ, ਹੈਲੋ ਕਰ, ਹੈਲੋ।
ਮਾਈਕਲ, ਹੈਲੋ ਕਰੀ। ਲੈ,
ਚੱਲ ਉਧਰ ਲੈ।
ਕਿਵੇਂ ਟਪੂਸੀਆਂ ਮਾਰਦਾ। ਲੈ, ਇੱਧਰ ਹੋ, ਇੱਧਰ, ਇੱਧਰ, ਉੱਧਰ।
ਹਾਂ, ਹੈਲੋ ਕਰ ਦੇ ਉਧਰ, ਹੈਲੋ ਕਰ, ਹੈਲੋ ਕਰ।
ਮਾਈਕਲ ਹੈਲੋ, ਮਾਈਕਲ ਹੈਲੋ, ਹੈਲੋ, ਹੈਲੋ।
ਚੱਲ ਬਹਿ ਜਾ ਹੁਣ, ਬਹਿ ਜਾ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ,
ਬਹਿ ਬਹਿ ਇੱਥੇ ਬਹਿ ਬਹਿ ਜਾ।
ਆਇਆ ਨੀ ਪੂਰਨਾ ਪੈਂਦਾ ਫੇਰ ਬੈਠ।
ਬਹਿ ਜਾ। ਚੱਲ
ਮਾਈਕਲ ਆ ਗਈ ਫਿਰ ਮੈਂ ਆ ਗਈ, ਆ ਗਈ, ਤੈਨੂੰ ਮੈਂ ਕਰਦੀ ਆ ਮੈਨੂੰ।
ਲੈ, ਕਿਵੇਂ ਚੜ ਗਿਆ।
ਆ ਜਾ ਉਰੇ। ਚੱਲ ਪਿੰਜਰੇ 'ਚ ਚੱਲ।
ਚੱਲ ਚੱਲੀਏ ਫਿਰ, ਚਲੋ ਚੱਲੀਏ, ਚੱਲ ਅੰਦਰ। ਸੋਹਣਿਓ, ਕੀ ਕਰੀ ਜਾਂਦੇ ਹੋ ਮੇਰੇ ਸੋਹਣੇ ਵੀਰ ਭੈਣ ਭਰਾ, ਕੀ ਕਰੀ ਜਾਂਦੇ ਨੇ? ਇੱਧਰ ਮੇਰੀ ਘਰ ਵਾਲੀ ਬਣਾਉਣ ਲੱਗੀ ਹੋਈ ਆ ਲੇਪ। ਕਾਹਦਾ ਲੇਪ ਬਣਾਈ ਜਾਂਦੀ ਆ?
ਕੌਫੀ, ਕੌਫੀ, ਨਿੰਬੂ, ਖੰਡ ਤੇ ਦਹੀਂ ਪਾ ਕੇ ਗੋਰੇ ਹੋਣ ਲਈ,
ਕੌਫੀ ਨਿੰਬੂ। ਹਾਂ, ਇਹ ਕੀ ਬਣਾਉਣਾ?
ਗੋਰੇ ਹੋਣ ਲਈ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ,
ਗੋਰੇ ਕਰ ਲਈ। ਇਹਨੇ ਨਾ ਰੀਲ ਜੀ ਦੇਖ ਲਈ, ਐਕਸਪੈਰੀਮੈਂਟ ਕਰ ਕਰਕੇ ਦੇਖਣ ਲੱਗੀ ਆ।
ਐਕਸਪੈਰੀਮੈਂਟ ਕਰਕੇ ਦੇਖਦੇ।
ਮੇਰੇ ਹੱਥ ਗੋਰੇ ਕਰਨੇ, ਮੇਰੇ ਥੋੜੇ ਹੱਥ ਕਾਲੇ ਆ, ਕੰਮ ਕੁਮ ਕਰਦੇ ਹੋ ਜਾਂਦੇ ਆ। ਚਾਹ ਪੀ ਲਈ? ਆ ਜਾਓ, ਚਾਹ ਪੀ ਲਓ। ਇਹ ਬਾਹਲੀ ਘੈਂਟ ਚੀਜ਼ ਆ, ਡੈਡੀ ਤੇਰੇ ਲਾਵਾਂਗੇ ਅਸੀਂ,
ਤੁਸੀਂ ਗੋਰੇ ਹੋ ਜਾਓਗੇ।
ਡੈਡੀ ਤੇ ਵੀ ਲਾਉਣੀ ਆ ਹਨਾ।
Rambo Rambo guys.
ਕੀ ਹੋ ਗਿਆ? ਲਓ ਜੀ, ਆਪਾਂ ਆਏ ਹੋਏ ਸੀ ਗੁਰਦਾਰੇ। ਆਇਆ ਸਾਡੇ ਪਿੰਡ ਦਾ ਗੁਰਦਾਰਾ, ਦੇਖੋ ਇਹ ਆ ਸਾਡੇ ਪਿੰਡ ਦਾ ਸੋਹਣਾ ਜਿਹਾ ਗੁਰਦਾਰਾ। ਅੱਜ ਸੀਗੀ ਸੰਗਰਾਂਦ ਤੇ ਮੱਥਾ ਟੇਕਣ ਆਏ ਸੀਗੇ। ਸ਼ਹੀਦੀ ਦਿਨ ਵੀ ਚੱਲਦੇ ਆ ਬਾਬਾ ਜੀ ਦੇ। ਅੰਦਰੋਂ ਦਿਖਾਉਂਦੇ ਆ ਗੁਰਦਾਰਾ ਤੁਹਾਨੂੰ। ਹੈਂਡ ਵਾਸ਼ ਕਰ ਲਈਏ। ਦੇਖੋ ਦਰਵਾਜ਼ਾ ਆਪਣੇ ਆਪ ਹੀ ਖੁੱਲਦਾ ਵਾ। ਲਓ ਜੀ, ਇਹ ਸਾਡੇ ਪਿੰਡ ਦਾ ਗੁਰਦਾਰਾ। ਲੱਗੇ ਮੱਥਾ ਟੇਕਣ। ਲਓ ਜੀ, ਇਹ ਸਾਡੇ ਪਿੰਡ ਦਾ ਗੁਰਦੁਆਰਾ ਸੋਹਣਾ ਜਿਹਾ। ਦੇਖੋ ਟਿਮਟਮਾਉਂਦੀਆਂ ਲਾਈਟਾਂ, ਸੋਹਣਾ ਜਿਹਾ ਝੂਮਰ ਲੱਗਿਆ ਹੋਇਆ। ਅੰਦਰੋਂ ਦਿਖਾਉਂਦੇ ਆ ਤੁਹਾਨੂੰ ਸਾਰਾ।
Satnam Sri Waheguru Sahib JIO. Rehras Sahib. ਸ਼ਲੋਕ ਮਹੱਲਾ ਪਹਿਲਾ।
ਸੋਹਣਿਓ, ਆਪਾਂ ਆ ਗਏ ਹਾਂ ਘਰੇ। ਜੋਤ ਲਈ ਲੈ ਕੇ ਆਇਆ ਮੈਂ ਚੀਜ਼ੀਆਂ। ਜੋਤ ਨੂੰ ਲੈ ਕੇ ਦਿੱਤੇ ਆ ਕੀ ਆਏ ਮੋਮਸ ਤੇ ਸਪਰਿੰਗ ਰੋਲ, ਇਹਦੇ ਫੇਵਰਟ ਆ, ਇਸ ਲਈ ਮੈਂ ਲੈ ਕੇ ਆਇਆ। ਪੁੱਤ ਮੇਰਾ ਪਾਠ ਕਰੀ ਜਾਂਦਾ ਵਾ। ਆ ਜਾਓ, ਖਾ ਲਓ ਤੁਸੀਂ ਵੀ। ਤੁਹਾਡੇ ਲਈ ਵੀ ਲੈ ਕੇ ਆਇਆ ਮੈਂ, ਮੇਰੇ ਸੋਹਣੇ ਵੀਰ ਭੈਣ ਭਰਾਵਾਂ ਲਈ ਲੈ ਕੇ ਆਇਆ ਮੈਂ, ਮੇਰੇ ਕਾਲੂ ਮਾਲੂ, ਮੇਰੇ ਜ਼ੋਂਬੀ। हमारे यहाँ ऐसा ही होता है। ਨੀ ਸੋਹਣੀਏ ਸੋਹਣੀਏ, ਪਾਠ ਕਰਦੀ ਤੂੰ ਲੱਗੇ ਮੈਨੂੰ ਬਾਹਲੀ ਸੋਹਣੀ। ਆਦੀ ਮੂਵੀ ਚੱਲ ਰਹੀ ਆ, ਵਿਆਹ ਵਾਲਾ ਸੀਨ। ਪਲੇਟ ਭਰ ਕੇ ਲੈ ਆਂਦੀਆਂ ਆ, ਪਕੌੜੇ ਲੈ ਆਈਆਂ ਪਲੇਟ ਭਰ ਕੇ। ਵਿਆਹ ਦਾ ਸੀਨ ਚੱਲ ਰਿਹਾ ਵਾ ਮੇਰੇ
ਥੋੜੇ ਥੋੜੇ ਤਾਂ ਮੋਮੋਸ
ਪਕੌੜੇ ਵੀ
ਤੇ ਜੋਤ ਦਾ ਵਿਆਹ ਦਾ ਸੀਨ।
ਲੈ, ਮੇਰਾ ਬੁੱਗਾ ਲੈ ਕੇ ਆਇਆ ਅੱਜ ਮੇਰੇ ਲਈ ਸਪਰਿੰਗ ਰੋਲ ਤੇ ਮੋਮੋਸ, ਬਹੁਤ ਸਵਾਦ ਨੇ, ਕੁਰਕੁਰੇ ਕੁਰਕੁਰੇ, ਬਹੁਤ ਟੇਸਟੀ ਆ।
ਹਾਂ, ਕਰਾਰੇ ਕਰਾਰੇ
ਹਾਂ, ਕਰਾਰੇ ਕਰਾਰੇ।
ਕਰਾਰੇ ਕਰਾਰੇ। ਮੰਮੀ ਤੂੰ ਵੀ ਬੋਲ ਕੁਛ।
ਅਸੀਂ ਤਾਂ ਆਹ ਦੇਖੇ ਹੀ ਨਹੀਂ ਸੀ ਅੱਗੇ, ਹੁਣ ਆਹ ਬਣਾਉਣ ਲੱਗ ਗਏ ਗੋਲ ਗੋਲ।
ਹਾਂ,
ਹੁਣ ਹੀ ਚੱਲੇ ਨੇ ਮੋਮੋਸ, ਹੁਣ ਚੱਲੇ ਨੇ।
ਪਹਿਲਾਂ ਤਾਂ ਮੰਮੀ ਟਿੱਕੀਆਂ ਟੁੱਕੀਆਂ ਹੁੰਦੀਆਂ ਸੀ ਉਸੇ ਹਨਾ,
ਕਦੇ ਤਾਂ ਪਕੌੜੇ ਹੀ ਹੁੰਦੇ ਸੀ,
ਪਕੌੜੇ ਪਕੂੜੇ ਉਹ ਵੀ ਘਰੇ ਹੀ ਬਣਾਉਂਦੇ ਹੁੰਦੇ ਸੀ।
ਟਿੱਕੀਆਂ ਵੀ ਨਹੀਂ ਹੁੰਦੀਆਂ ਸੀ। ਆਹ ਪਤਾ ਨਹੀਂ ਕਿੱਧਰੋਂ ਆ ਗਏ ਤੋੜ ਕੇ। ਤੇ
ਹਾਂ,
ਮੋਮੋਸ ਤਾਂ ਹੁਣ ਚੱਲੇ ਆ ਹਜੇ, ਪਹਿਲਾਂ ਹੁੰਦੇ ਨਹੀਂ ਸੀ। ਜਦੋਂ ਮੈਂ
ਪਹਿਲਾਂ ਨਹੀਂ ਸੀ।
ਲੋਕਾਂ ਨੂੰ ਕਮਲੇ ਕਰਿਆ ਵਾ, ਮੈਦਾ ਜਾਂ ਭੋਰਾ ਕੁ ਬਣਾ ਕੇ ਇਕੱਠਾ ਕਰਕੇ ਲੋਕਾਂ ਨੂੰ ਕਮਲੇ ਕਰਿਆ, ਇਹੀ ਖਾਈ ਜਾਂਦੇ ਨਿਆਣੇ।
ਜਦ ਮੈਂ ਪਤਾ ਪਹਿਲੀ ਵਾਰ ਖਾਦੇ ਸੀ ਨਾ ਮੋਮੋਸ, ਮੈਨੂੰ ਆਈ ਹੋਈ ਗਿਆ ਬਸ ਮੇਰੇ ਕੋਲ ਮੋਮੋਸ ਹੀ ਹੋਣ, ਮੋਮੋਸ ਹੀ ਖਾਈ ਜਾਵਾਂ ਮੈਂ, ਖਾਈ ਜਾਵਾਂ
ਹਾਂ,
ਮੋਮੋਸ।
ਤਾਂ ਹੀ ਤਾਂ ਬਿਮਾਰੀਆਂ ਲੱਗਦੀਆਂ ਇਹਨਾਂ ਨੂੰ।
ਜਿਹੜੇ ਰੋਜ਼ ਖਾਂਦੇ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ।
ਆਪਾਂ ਚੱਲ ਕਦੇ ਕਦੇ ਖਾਣੀ ਆ।